ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਜਿਵੇਂ ਕਿ ਆਪਾਂ ਨੂੰ ਬਹੁਤ ਹੀ ਬੇਸਬਰੀ ਨਾਲ ਬਈ ਇੰਤਜ਼ਾਰ ਸੀ ਵੀ ਕਦੋਂ ਆਪਣਾ ਰਿਜ਼ਲਟ ਆਵੇ ਤੇ ਕਦੋਂ ਆਪਣੀ ਡਾਕੂਮੈਂਟ VERIFICATION ਹੋਵੇ। ਹੁਣ ਬਈ ਸਾਰੇ ਮੇਰੇ ਸਾਥੀਆਂ ਨੂੰ ਜਾਣ ਕੇ ਬਹੁਤ ਹੀ ਖੁਸ਼ੀ ਹੋਵੇਗੀ ਕਿ ਅੱਜ ਬਈ 19 ਅਗਸਤ ਨੂੰ ਆਪਣੀ ਅਪ੍ਰੈਂਟਿਸਸ਼ਿਪ 2025 ਦੀਆਂ ਜਿਹੜੀਆਂ ਡਾਕੂਮੈਂਟ VERIFICATION ਦੀਆਂ ਲਿਸਟਾਂ ਨੇ ਬਈ, ਉਹ ਵੀ ਬਈ ਸਾਈਟ ਦੇ ਉੱਤੇ ਪੈ ਚੁੱਕੀਆਂ ਨੇ, ਤੇ ਜਿਹੜੀਆਂ ਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਹੀ ਦਿਖਾ ਦੇਵਾਂਗਾ। ਇੱਕ ਵਾਰ ਬਈ ਆਪਾਂ ਸਭ ਤੋਂ ਪਹਿਲਾਂ ਜਿਹੜੀ ਆਪਣੀ ਅਪ੍ਰੈਂਟਿਸਸ਼ਿਪ ਦੀ ਪੋਸਟ ਆਈ ਸੀ, ਉਹਦੇ ਵਿੱਚ ਕਿਹੜੀ ਕੈਟਾਗਰੀ ਨੂੰ ਕਿੰਨੀਆਂ ਪੋਸਟਾਂ ਵੰਡੀਆਂ ਹੋਈਆਂ ਸੀ, ਉਹਦੇ ਉੱਪਰ ਬਈ ਇੱਕ ਵਾਰ ਨਿਗਾਹ ਮਾਰ ਲੈਂਦੇ ਆ। ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਜਨਰਲ ਕੈਟਾਗਰੀ ਦੇ ਵਿੱਚ ਬਈ PSPCL ਦੇ ਵਿੱਚ 1485 ਪੋਸਟਾਂ ਰੱਖੀਆਂ ਸੀ ਇਹਨਾਂ ਨੇ, ਤੇ PSTCL ਦੇ ਵਿੱਚ ਬਈ 61 ਪੋਸਟਾਂ ਰੱਖੀਆਂ ਸੀ, ਹਨਾ। ਇਹ ਦੋ ਭਾਗਾਂ ਦੇ ਵਿੱਚ ਪੋਸਟਾਂ ਨੂੰ ਵੰਡਿਆ ਹੋਇਆ ਬਈ, PSTCL ਤੇ PSPCL, ਇਹ ਦੋਨਾਂ ਦੇ ਵਿੱਚ ਅੱਡ ਅੱਡ ਪੋਸਟਾਂ ਨੇ। ਇਹ 2500 ਪੋਸਟ ਬਈ PSPCL ਦੇ ਵਿੱਚ ਆ ਦੇਖੋ, ਤੇ 100 ਪੋਸਟ ਹੈ ਬਈ ਜਿਹੜੀ PSTCL ਦੇ ਵਿੱਚ ਹੈ ਬਈ, ਹਨਾ। ਇਹ ਟੋਟਲ ਬਈ ਆਪਣੀ 2600 ਪੋਸਟ ਹੈ ਜਿਹੜੀ ਅਪ੍ਰੈਂਟਿਸਸ਼ਿਪ ਦੀ ਆਈ ਸੀ। ਇਹਦੇ ਵਿੱਚ ਬਈ SC caste ਦੀ ਗੱਲ ਕਰੀਏ ਵੀ ਆਪਾਂ ਜੇ, ਤਾਂ 608 ਪੋਸਟਾਂ ਜਿਹੜੀਆਂ PSPCL ਦੇ ਲਈ ਤੇ 25 ਪੋਸਟਾਂ PSTCL ਦੇ ਵਿੱਚ ਨੇ ਬਈ, ਠੀਕ ਹੈ। ਬੈਕਵਰਡ ਕਲਾਸ BC caste ਦੇ ਲਈ ਬਈ, ਜਾਂ BC ਜਾਂ OBC caste, ਉਹਦੇ ਵਿੱਚ ਬਈ 243 ਪੋਸਟਾਂ ਆਪਣਾ PSPCL 'ਚ ਤੇ 10 ਪੋਸਟਾਂ PSTCL ਦੇ ਵਿੱਚ ਨੇ ਬਈ, ਠੀਕ ਹੈ। ਤੇ ਬਾਕੀ ਬਈ ਆਪਣੀ ਜਿਹੜੇ ਫਿਜ਼ੀਕਲ ਹੈਂਡੀਕੈਪਟ ਹੁੰਦੇ ਨੇ ਆਪਣੇ ਮਿੱਤਰ, ਉਹਨਾਂ ਭਰਾਵਾਂ ਵਾਸਤੇ ਬਈ ਜਿਵੇਂ ਆ ਡੀਫ ਤੇ ਹਾਰਡ ਆਫ ਹੀਅਰਿੰਗ ਹਨਾ, ਜਿਹਨੂੰ ਮਤਲਬ ਉੱਚਾ ਤੇ ਸੁਣਦਾ ਜਾਂ ਮਤਲਬ, ਉਹਨਾਂ ਵਾਸਤੇ ਬਈ 55 ਪੋਸਟਾਂ ਨੇ PSPCL 'ਚ। ਤੇ ਇੱਕ ਬਈ ਆਪਣਾ ਆ ਮੈਂਟਲ ਡਿਸੇਬਿਲਟੀ ਵਾਲੇ ਹੁੰਦੇ ਨੇ ਬਈ ਹਨਾ, ਉਹਨਾਂ ਵਾਸਤੇ ਵੀ 55 ਪੋਸਟਾਂ ਨੇ, ਤੇ ਬਾਕੀ ਬਈ ਹੋਰ ਆਦਰ ਲਈ 54 ਪੋਸਟਾਂ ਨੇਗੀਆਂ, ਠੀਕ ਹੈ। ਤੇ ਇੱਕ ਇੱਕ ਪੋਸਟ ਬਈ ਇਹਨਾਂ ਦੀ PSTCL ਦੇ ਵਿੱਚ ਹੈ। ਤੇ ਟੋਟਲ ਪੋਸਟਾਂ ਦੀ ਆਪਾਂ ਗੱਲ ਕਰ ਚੁੱਕੇ ਹਾਂ ਬਈ, 2500 ਪੋਸਟਾਂ ਸੀ ਤੇ 2600 ਟੋਟਲ ਨੇ ਬਈ, 2500 PSPCL ਚ ਨੇ ਤੇ 100 ਪੋਸਟ ਹੈ ਜਿਹੜੀ PSTCL ਚ ਹੈ ਬਈ, ਹਨਾ। ਤੇ ਬਾਕੀ ਬਈ ਐਡਵਰਟਾਈਜ਼ਮੈਂਟ ਤੁਸੀਂ ਸਾਰਿਆਂ ਨੇ ਪਹਿਲਾਂ ਦੇਖੀ ਹੋਈ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ 2500 ਪੋਸਟ ਜਿਹੜੀ PSPCL ਵਾਲੀ ਹੈ, ਇਹਨਾਂ ਨੇ ਲਿਖਿਆ ਹੈ ਵੀ ਪਹਿਲਾਂ ਉਹ ਭਰੀ ਜਾਊਗੀ, ਤੇ ਬਾਅਦ ਦੇ ਵਿੱਚ ਬਈ ਜਿਹੜੀ 100 ਸੀਟ PSTCL ਦੀ ਹੈ ਉਹ ਫਿਲ ਹੋਊਗੀ ਬਈ, ਹਨਾ। ਤੇ ਇਹਨਾਂ ਨੇ ਬਈ ਇਹ ਜਿਹੜੀਆਂ ਪੋਸਟਾਂ ਨੇ ਨਿਰੀਆਂ, ਮਤਲਬ ਨਿਰੀਆਂ ਆਪਾਂ ਕਹਿ ਦਈਏ ਵੀ ਜਿਵੇਂ ਵੀ ਪ੍ਰੋਪਰ ਪੰਜਾਬ ਬੇਸ ਤੇ ਕੱਢੀਆਂ ਨੇ। ਪੰਜਾਬ ਤੋਂ ਬਾਹਰ ਦਾ ਕੋਈ ਵੀ ਕੈਂਡੀਡੇਟ ਇਸ ਪੋਸਟ ਲਈ ਐਲੀਜੀਬਲ ਨਹੀਂ ਹੈਗਾ, ਜਿਹੜੀ ਅਪ੍ਰੈਂਟਿਸਸ਼ਿਪ ਦੀ ਆਪਣੀ ਇਹ 2600 ਪੋਸਟ ਹੈ। ਆਹ ਦੇਖੋ ਵੀ ਲਿਖਿਆ ਹੋਇਆ, "Only Punjab domicile candidate are eligible to apply." ਠੀਕ ਹੈ, ਜੇ ਬਈ ਕਿਸੇ ਮੰਨ ਲਓ ਹਰਿਆਣਾ ਜਾਂ ਰਾਜਸਥਾਨ ਵਾਲਾ ਕੋਈ ਕੈਂਡੀਡੇਟ ਹੈ, ਤਾਂ ਉਹ ਇਹਦੇ ਲਈ ਬਈ ਐਲੀਜੀਬਲ ਨਹੀਂ ਹੈਗਾ, ਹਨਾ। ਤੇ ਦੂਜਾ ਬਈ ਇਹਨਾਂ ਨੇ ਜਿਹੜਾ ਪੰਜਾਬ ਡੋਮਿਸਾਈਲ ਹੈਗਾ 1/1/2025 ਤੋਂ ਬਣਿਆ ਹੋਇਆ ਹੋਣਾ ਮੰਗਿਆ ਹੋਇਆ, ਇੱਥੇ ਲਿਖਿਆ ਹੋਇਆ ਦੇਖੋ। ਤੇ ਬਾਕੀ ਜਿਹੜੀ ਅੱਜ ਲਿਸਟ ਪਾਈ ਹੈ ਬਈ, ਉਹਦੇ ਅਕੋਰਡਿੰਗ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਵੀ ਉਹਨਾਂ ਨੇ ਅੱਜ ਡਾਕੂਮੈਂਟ ਨੇ ਜਿਹੜੇ ਵੀ VERIFICATION ਦੌਰਾਨ ਆਪਾਂ ਨੂੰ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣ ਦੀ ਜ਼ਰੂਰਤ ਹੈ, ਵੀ ਉਹਨਾਂ ਦੀ ਜਿਹੜੀ ਲਿਸਟ ਪਾਈ ਆ ਉਹ ਵੀ ਮੈਂ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਦਿਖਾ ਦਿੰਦਾ ਅੱਗੇ ਚੱਲ ਕੇ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਨਰਲ ਕੈਟਾਗਰੀ ਦੀ ਜਿਹੜੀ ਇਹਨਾਂ ਨੇ ਲਿਸਟ ਪਾਈ ਹੈਗੀ, ਜਿਹੜੇ ਡਾਕੂਮੈਂਟ VERIFICATION ਵਾਸਤੇ ਐਲੀਜੀਬਲ ਹੋਏ ਨੇ ਮੇਰੇ ਸਾਥੀ ਵੀਰ, ਉਹਨਾਂ ਦੀ ਲਿਸਟ ਜਿਹੜੀ ਪਾਈ ਹੈ ਇਹਨਾਂ ਨੇ ਬਈ, ਉਹ ਕੁਛ ਇਸ ਤਰ੍ਹਾਂ ਹੈ ਵੀ ਤੁਸੀਂ ਆਹ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ। ਇਸ ਦੇ ਵਿੱਚ ਬਈ ਇਹਨਾਂ ਨੇ ਜਨਰਲ ਕੈਟਾਗਰੀ, ਐਸਸੀ ਕੈਟਾਗਰੀ ਤੇ ਬੀਸੀ ਕੈਟਾਗਰੀ ਸਾਰੀਆਂ ਨੂੰ ਮਿਲਾ ਕੇ, ਹਨਾ, ਕੈਂਡੀਡੇਟਾਂ ਨੂੰ ਕੰਬਾਈਨ ਲਿਸਟ ਹੈ ਜਿਹੜੀ ਜਨਰਲ ਕੈਟਾਗਰੀ ਦੀ ਬਣਾਈ ਹੈ। ਵੀ ਮੰਨ ਲਓ ਜਿੰਨੀਆਂ ਪੋਸਟਾਂ ਸੀ, ਮਤਲਬ ਜਿੰਨੇ ਐਸਸੀ ਬੀਸੀ ਦੇ ਨੰਬਰ ਵੱਧ ਸੀ, ਉਹਨਾਂ ਨੂੰ ਬਈ ਜਨਰਲ ਕੈਟਾਗਰੀ ਦੇ ਵਿੱਚ ਪਾ ਕੇ ਹੀ ਲਿਸਟ ਹੈ ਜਿਹੜੀ ਇਹ ਪ੍ਰੋਪਰ ਬਣਾਈ ਗਈ ਹੈ, ਜਿਸ ਦੇ ਲਈ ਬਈ VERIFICATION ਲਈ ਤੁਸੀਂ ਦੇਖ ਸਕਦੇ ਹੋ। ਆਪਾਂ ਨੀਚੇ ਚੱਲੀਏ ਤਾਂ ਵੀ ਕਿੰਨੇ ਕੈਂਡੀਡੇਟਾਂ ਨੂੰ ਬੁਲਾਇਆ ਗਿਆ ਹੈ, ਤਾਂ ਉਹ ਆਪਾਂ ਇਸ ਵੀਡੀਓ ਦੇ ਵਿੱਚ ਹੀ ਤੁਹਾਨੂੰ ਦਿਖਾ ਦਿੰਨੇ ਆ, ਵੀ ਬਾਅਦ ਦੇ ਵਿੱਚ ਕਿਸੇ ਨੂੰ ਕੋਈ ਗੁੰਜਾਇਸ਼ ਨਾ ਰਹੇ, ਕੋਈ ਕੋਈ ਸ਼ਿਕਾਇਤ ਨਾ ਕਰ ਸਕੇ। ਆਹ ਦੇਖੋ ਬਈ, 1933 ਕੈਂਡੀਡੇਟ ਨੇ ਬਈ ਜਿਹੜੇ ਜਨਰਲ ਕੈਟਾਗਰੀ ਦੇ ਅਧੀਨ ਇਹਨਾਂ ਨੇ 57.280 ਨੰਬਰਾਂ ਵਾਲੇ ਬੰਦੇ ਨੇ ਜਿਹੜੇ ਵੀ ਉਹ ਇਹਨਾਂ ਨੇ ਬੁਲਾਏ ਨੇ, ਠੀਕ ਹੈ। 1933 ਤੱਕ ਜਨਰਲ ਕੈਟਾਗਰੀ ਦੇ ਬੁਲਾਏ ਨੇ ਬਈ। ਇਸ ਤੋਂ ਅੱਗੇ ਬਈ ਆਪਾਂ ਗੱਲ ਕਰੀਏ ਤਾਂ ਐਸਸੀ ਕੈਟਾਗਰੀ ਦੀ, ਆਹ ਤੁਹਾਡੇ ਸਾਹਮਣੇ ਬਈ ਐਸਸੀ ਕੈਟਾਗਰੀ ਦੀ ਜਿਹੜੀ ਲਿਸਟ ਹੈ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੱਤੀ। ਤੇ ਇਹਦੇ ਵਿੱਚ ਬਈ ਜਿਹੜੇ ਬੰਦੇ ਮੈਨੂੰ ਵਾਰ-ਵਾਰ ਕਮੈਂਟ ਕਰ ਰਹੇ ਸੀ, ਇਹ ਲਿਸਟਾਂ ਬਈ ਮੈਂ ਆਪਣੇ ਟੈਲੀਗ੍ਰਾਮ ਚੈਨਲ Dhiman csc Cafe ਦੇ ਉੱਤੇ ਪਾ ਦੂੰਗਾ। ਉੱਥੇ ਜਾ ਕੇ ਬਈ ਤੁਸੀਂ ਇਹ ਲਿਸਟਾਂ ਦੇ ਵਿੱਚ ਆਪਣਾ ਨਾਮ ਚੈੱਕ ਕਰ ਸਕਦੇ ਹੋ। ਕਈ ਐਸਸੀ ਕੈਟਾਗਰੀ ਵਾਲੇ ਬਈ ਜਿਨ੍ਹਾਂ ਦੇ ਨੰਬਰ ਆ ਨਾ, ਕੋਈ ਦਾ ਕਿਸੇ ਦਾ 2600 ਰੈਂਕ ਸੀ, ਕਿਸੇ ਦਾ 2700 ਰੈਂਕ ਸੀ, ਉਹ ਬਈ ਇਹਦੇ ਵਿੱਚ ਆਪਣਾ ਤੁਸੀਂ ਨੰਬਰ ਹੁਣ ਜਿਹੜਾ ਚੈੱਕ ਕਰ ਸਕਦੇ ਹੋ ਵੀ ਤੁਹਾਡਾ ਨਾਮ ਇਹਨਾਂ ਲਿਸਟਾਂ ਦੇ ਵਿੱਚ ਕਿਤੇ ਆਇਆ ਜਾਂ ਨਹੀਂ ਆਇਆ, ਹਨਾ ਬਈ। ਤੇ ਅੱਗੇ ਬਈ ਆਪਾਂ BC category ਦੀ ਜੇਕਰ ਗੱਲ ਕਰੀਏ ਬਈ, ਆਹ BC category ਦੀ ਲਿਸਟ ਹੈ ਬਈ, ਇਹ 57.280 ਤੋਂ ਇਹਨਾਂ ਨੇ ਚੱਕੀ ਹੈ, ਜਿੱਥੇ ਬਈ ਜਨਰਲ ਦੀ ਖਤਮ ਹੋਈ ਸੀ, ਦੇਖੋ ਹਨਾ। ਤੇ BC category ਦੇ ਅਧੀਨ ਬਈ ਇਹਨਾਂ ਨੇ ਕੁੱਲ 316 ਬੰਦਿਆਂ ਨੂੰ ਬੁਲਾਇਆ, ਕਿਉਂਕਿ 243 53 ਪੋਸਟਾਂ ਹੀ ਸੀ ਤੇ ਥੋੜੇ ਮੋਟੇ ਕੈਂਡੀਡੇਟ ਇਹ ਜ਼ਿਆਦਾ ਬੁਲਾਉਂਦੇ ਹੁੰਦੇ ਨੇ ਬਈ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ ਹੈ ਵੀ ਕੈਂਡੀਡੇਟ ਡਾਕੂਮੈਂਟ VERIFICATION ਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਨਿਕਲ ਜਾਂਦੇ ਨੇ ਬਈ, ਹਨਾ। BC category ਬਈ 54.830 ਤੱਕ ਬੁਲਾਈ ਹੈ ਇਹਨਾਂ ਨੇ, ਹਨਾ। ਤੇ SC category ਹੈ ਬਈ ਜਿਹੜੀ ਆਪਣੀ, ਇਹਨਾਂ ਨੇ ਸਟਾਰਟ ਕਰੀ ਹੈਗੀ ਇਹ ਆਪਣੀ 57.280 ਤੋਂ ਹੀ ਬਈ SC category start ਕਰੀ ਹੈ। ਤੇ ਇਹ ਬਈ 52 ਪੁਆਇੰਟ ਕੁਛ ਵਾਲੇ ਆਤੀ ਬਈ, ਹਾਂ, 52.999 ਤੱਕ ਇਹ SC category ਦੇ ਜਿਹੜੇ ਕੈਂਡੀਡੇਟ ਨੇ ਬਈ ਉਹ ਬੁਲਾਏ ਨੇ, ਠੀਕ ਹੈ। ਤੇ ਅੱਗੇ ਬਈ ਹੁਣ ਆਪਾਂ ਜਿਹੜਾ ਇਹਨਾਂ ਨੇ ਨੋਟੀਫਿਕੇਸ਼ਨ ਡਾਕੂਮੈਂਟ VERIFICATION ਵਾਸਤੇ ਜਾਰੀ ਕਰਿਆ, ਉਹ ਬਈ ਤੁਸੀਂ ਇੱਕ ਵਾਰ ਰੀਡ ਕਰ ਲਓ, ਜਿਹਦੇ ਵਿੱਚ ਬਈ ਇਹਨਾਂ ਨੇ ਸਾਫ਼-ਸਾਫ਼ ਆਹ ਦੇਖੋ ਲਿਖਿਆ ਹੈਗਾ, ਜਿਹੜਾ ਆਪਣਾ PSPCL ਦਾ APPRENTICESHIP ਦਾ ਨੋਟੀਫਿਕੇਸ਼ਨ ਹੈ ਬਈ 11/2/25 ਨੂੰ ਆਇਆ ਸੀ, ਠੀਕ ਹੈ। ਤੇ 19, 20 ਤੇ 23 ਜੂਨ ਨੂੰ ਆਪਣਾ ਪੇਪਰ ਹੋਇਆ ਸੀ ਬਈ, ਆਹ ਦੇਖੋ ਲਿਖਿਆ ਹੋਇਆ ਸੀ, ਠੀਕ ਹੈ। ਤੇ ਇਹਨਾਂ ਨੇ ਬਈ ਡਾਕੂਮੈਂਟ VERIFICATION ਵਾਸਤੇ, ਕਾਲਿੰਗ ਵਾਸਤੇ, ਇਹ ਚੈਕਿੰਗ ਵਾਸਤੇ ਇਹ ਨੋਟੀਫਿਕੇਸ਼ਨ ਹੈ ਜਿਹੜਾ ਪਾਇਆ ਬਈ APPRENTICESHIP ਵਾਸਤੇ, ਆ ਦੇਖੋ, ਠੀਕ ਹੈ। ਤੇ ਦੂਜੇ ਨੰਬਰ ਤੇ ਬਈ ਕੈਂਡੀਡੇਟ ਮਸਟ ਰਿਪੋਰਟ, ਵੀ ਖੁਦ ਉਹਨਾਂ ਨੇ ਆਪ ਰਿਪੋਰਟ ਕਰਨੀ ਹੈ, ਵੀ ਕਿਸੇ ਹੋਰ ਬੰਦੇ ਨੂੰ ਜਾ ਕੇ, ਮਤਲਬ ਕੋਈ ਹੋਰ ਬੰਦਾ ਤੁਹਾਡੇ ਡਾਕੂਮੈਂਟ ਲੈ ਕੇ ਨਹੀਂ ਜਾ ਸਕਦਾ VERIFICATION ਦੇ ਦੌਰਾਨ, ਠੀਕ ਹੈ। ਤੀਜੇ ਨੰਬਰ ਤੇ ਬਈ ਇਹਨਾਂ ਨੇ ਟਾਈਮ ਤੇ ਸ਼ਡਿਊਲ ਦਾ ਮੈਂਸ਼ਨ ਕਰਿਆ ਵੀ ਸਹੀ ਟਾਈਮ ਤੇ ਤੇ ਸਹੀ ਦਿਨ ਤੁਸੀਂ ਜਿਹੜਾ ਦਿਨ ਤੁਹਾਨੂੰ ਮਿਲੂਗਾ ਬਈ ਉਸੇ ਦਿਨ ਆਪਦੀ VERIFICATION ਕਰਾਉਣੀ ਹੈ ਤੇ ਕਿਸੇ ਹੋਰ ਸਲੋਟ ਦੇ ਵਿੱਚ ਤੁਸੀਂ ਆਪਦੀ VERIFICATION ਨਹੀਂ ਕਰਾ ਸਕਦੇ। ਆ ਦੇਖੋ ਵੀ ਲਿਖਿਆ ਇਹਨਾਂ ਨੇ, "No candidate will be entered in other slot", ਵੀ ਤੁਹਾਨੂੰ ਕਿਸੇ ਹੋਰ ਸਲੋਟ ਦੇ ਵਿੱਚ ਤੁਹਾਡੀ VERIFICATION ਨਹੀਂ ਹੋਊਗੀ। ਜਿਹੜਾ ਤੁਹਾਨੂੰ ਸਲੋਟ ਮਿਲਿਆ, ਵੀ ਮੰਨ ਲਓ ਤੁਹਾਨੂੰ ਕਿੰਨੀ ਤਰੀਕ ਨੂੰ ਬੁਲਾਇਆ ਹੈ, ਉਸੇ ਦਿਨ ਹੀ ਤੁਹਾਡੀ VERIFICATION ਹੈ ਜਿਹੜੀ ਹੋਣੀ ਹੈ ਬਈ, ਠੀਕ ਹੈ। ਚੌਥੇ ਨੰਬਰ ਤੇ ਬਈ ਇਹਨਾਂ ਨੇ ਲਿਖਿਆ, "Candidate from other state will not be enter for the document checking." ਜਿਹੜੇ ਅਦਰ ਸਟੇਟ ਦੇ ਬਈ ਕੈਂਡੀਡੇਟ ਨੇ ਪੇਪਰ ਦੇਤਾ ਇਹ APPRENTICESHIP ਦਾ, ਉਹਨਾਂ ਨੂੰ ਬਈ ਡਾਕੂਮੈਂਟ VERIFICATION ਦੇ ਲਈ ਕੋਈ ਮਤਲਬ ਪਰਮਿਸ਼ਨ ਨਹੀਂ ਹੈਗੀ, ਵੀ ਉਹ ਨਹੀਂ ਕਰਵਾ ਸਕਦੇ ਬਈ, ਠੀਕ ਹੈ। ਤੇ ਪੰਜਵੇਂ ਨੰਬਰ ਤੇ ਬਈ "The candidate coming for document checking are not", ਹਾਂ ਬਈ ਇਹਨਾਂ ਨੇ ਲਿਖਿਆ ਵੀ ਕੋਈ ਭੱਤਾ ਵਗੈਰਾ ਜਾਂ ਕੋਈ ਪੈਸੇ ਨਹੀਂ ਦਿੱਤੇ ਜਾਣਗੇ, ਚਾਹੇ ਕੋਈ ਕਿੰਨੀ ਦੂਰੋਂ ਆਇਆ ਹੈ, ਠੀਕ ਹੈ।
ਮੰਨ ਲਓ ਡਾਕੂਮੈਂਟ VERIFICATION ਦੇ ਵਿੱਚ ਤੁਸੀਂ ਐਲੀਜੀਬਲ ਨਹੀਂ ਹੋਏ, ਹੈ ਨਾ, ਮੰਨ ਲਓ ਤੁਹਾਡਾ ਤੁਸੀਂ ਰਹਿ ਗਏ ਚਾਹੇ ਨਾ ਰਹਿ ਗਏ, ਕਿਸੇ ਨੂੰ ਕੋਈ ਮਾਣ ਭੱਤਾ ਨਹੀਂ ਦਿੱਤਾ ਜਾਊਗਾ, ਠੀਕ ਹੈ। ਤੇ ਇੱਕ ਸਭ ਤੋਂ ਜ਼ਰੂਰੀ ਬਈ ਆਪਣਾ ਛੇਵਾਂ ਪੁਆਇੰਟ ਹੈ, candidate are instructed to bring the following document in original along with the set of self attested copy। ਬਈ ਤੁਸੀਂ ਜਿਹੜੇ ਡਾਕੂਮੈਂਟਾਂ ਨੀਚੇ ਦਿੱਤੇ ਨੇ, ਇਹਨਾਂ ਨੇ ਲਿਖਿਆ ਬਈ ਵੀ ਇਹਨਾਂ ਦਾ ਇੱਕ ਸੈੱਟ, ਇੱਕ ਇੱਕ ਕਾਪੀ ਇੱਕ ਸੈੱਟ ਬਣਾ ਕੇ ਸੈਲਫ ਅਟੈਸਟਡ ਕਰਕੇ ਲੈ ਕੇ ਆਉਣਾ। ਸਭ ਤੋਂ ਪਹਿਲਾਂ ਬਈ ਹੈਗਾ ਆਧਾਰ ਕਾਰਡ। ਇਹਨਾਂ ਨੇ ਬਈ ਇੱਥੇ ਕੋਈ ਮੈਂਸ਼ਨ ਨਹੀਂ ਕੀਤਾ ਵੀ ਤੁਸੀਂ ਆਪਦੇ ਮਾਤਾ ਪਿਤਾ ਦਾ ਆਧਾਰ ਕਾਰਡ ਲੈ ਕੇ ਜਾਣਾ ਜਾਂ ਨਹੀਂ ਜਾਣਾ, ਪਰ ਬਈ ਆਪਦੀ ਸੇਫਟੀ ਵਾਸਤੇ ਤੁਸੀਂ ਆਪਣੇ ਮਾਤਾ ਪਿਤਾ ਦਾ ਆਧਾਰ ਕਾਰਡ ਜ਼ਰੂਰ ਲੈ ਕੇ ਜਾਇਓ ਬਈ, ਠੀਕ ਹੈ। ਦੂਜੇ ਨੰਬਰ ਤੇ ਬਈ SCVT ਤੇ NCVT ਦਾ ਇਹਨਾਂ ਨੇ ਸਰਟੀਫਿਕੇਟ ਕਿਹਾ, ਜਿਹੜਾ ਆਪਣੀ ਡਿਗਰੀ ਵਾਲਾ ਹੁੰਦਾ, ਠੀਕ ਹੈ, ਜਿਹੜੀ ਡਿਗਰੀ ITI ਦੀ ਮਿਲਦੀ ਹੈ। ਤੀਜੇ ਨੰਬਰ ਤੇ ਬਈ ਮੈਟ੍ਰੀਕੂਲੇਸ਼ਨ ਸਰਟੀਫਿਕੇਟ ਅਤੇ DMC ਕਿਹਾ। ਇਹ ਸਰਟੀਫਿਕੇਟ ਤੇ DMC ਕਈ ਵਾਰੀ ਜਿਵੇਂ ਅਦਰ ਬੋਰਡ ਤੋਂ ਆਪਾਂ ਕਰ ਲੈਂਦੇ ਹਾਂ, ਹਨਾ, ਜਿਵੇਂ CBSE ਵਾਲੇ ਅਲੱਗ ਤੋਂ ਕਈ ਵਾਰੀ ਕੋਈ ਜਾਂ ਆਪਣਾ ਇੰਟਰਨੈਸ਼ਨਲ ਬੋਰਡ ਵਾਲੇ, ਹਨਾ, ਉਹ ਅਲੱਗ ਤੋਂ DMC degree 10ਵੀਂ ਦੀ ਵੀ ਬਈ ਦਿੰਦੇ ਨੇ, ਹਨਾ, ਇਹ ਤਾਂ ਲਿਖ ਦਿੰਦੇ ਨੇ ਬਈ। ਪਰ ਜਿਹੜਾ ਪੰਜਾਬ ਬੋਰਡ ਹੈ ਬਈ, ਉਹਦਾ ਉਹੀ 10ਵੀਂ ਦੀ ਮਾਰਕਸ਼ੀਟ ਹੀ ਉਹਦੀ ਉਹੀ ਡਿਗਰੀ ਹੈ, ਉਹੀ ਉਹਦਾ ਮਾਰਕਸ਼ੀਟ ਹੈ, ਠੀਕ ਹੈ। ਉਹ ਇਕੱਲਾ ਤੁਹਾਡਾ 10ਵੀਂ ਦਾ ਸਰਟੀਫਿਕੇਟ ਹੀ ਹੈ ਇਹਦੇ ਵਿੱਚ, ਠੀਕ ਹੈ ਬਾਈ। ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਵੀ ਆਹ DMC ਕੀ ਲਿਖਿਆ ਪਿਆ, ਉਹ ਉਹੀ ਹੈ ਬਾਈ ਤੁਹਾਡਾ, ਠੀਕ ਹੈ। ਤੇ ਚੌਥੇ ਨੰਬਰ ਤੇ ਬਈ Punjab domicile certificate issue on after 1/1/25 ਤੋਂ ਬਾਅਦ ਦਾ ਤੁਹਾਡੇ ਕੋਲ ਬਈ ਪੰਜਾਬ ਡੋਮਿਸਾਈਲ ਹੋਣਾ ਚਾਹੀਦਾ ਹੈ for general category by birth, ਠੀਕ ਹੈ, ਫੋਰ SC, BC, PW ਤੇ ਇਹ ਹੈਂਡੀਕੈਪਟ ਆ ਗਏ ਬਈ ਆਪਣੇ, ਹਨਾ। ਬਾਈ ਗੱਲ ਮੁੱਕਦੀ ਜੀ ਇਹ ਹੈ, ਪੰਜਾਬ ਡੋਮਿਸਾਈਲ ਆਪਾਂ ਕਈ ਵੀਡੀਓ ਪਹਿਲਾਂ ਵੀ ਬਣਾ ਚੁੱਕੇ ਹਾਂ ਵੀ ਤੁਹਾਡੇ ਕੋਲ 1/1 ਤੋਂ 25 ਤੋਂ ਬਾਅਦ ਦਾ ਹੋਣਾ ਚਾਹੀਦਾ ਹੈ ਤੇ ਬਈ ਬਾਏ ਬਰਥ ਹੋਣਾ ਚਾਹੀਦਾ ਹੈ, ਵੀ ਪੰਜਾਬ ਰਾਜ ਦਾ ਵਾਸੀ ਜਨਮ ਤੋਂ ਹੈ ਬੰਦਾ, ਠੀਕ ਹੈ। ਤੇ ਪੰਜਵੇਂ ਨੰਬਰ ਤੇ ਬਈ ਪੰਜਾਬੀ ਪਾਸ ਸਰਟੀਫਿਕੇਟ, ਇਹ ਤੁਹਾਡਾ ਬਈ 10ਵੀਂ ਦਾ ਸਰਟੀਫਿਕੇਟ ਹੀ ਹੋ ਗਿਆ। ਜੇ ਕਿਸੇ ਨੇ CBSE ਤੋਂ ਕਰੀ ਹੋਈ ਹੈ 10ਵੀਂ ਤੇ ਉਹਨੇ ਬਈ ਆਪਣਾ ਅਲੱਗ ਤੋਂ ਪੇਪਰ ਦਿੱਤਾ ਹੋਇਆ ਹੈਗਾ ਪੰਜਾਬ ਬੋਰਡ ਦੇ ਵਿੱਚ, ਤਾਂ ਉਹਨੇ ਬਈ ਆਪਦਾ ਉਹ ਡਾਕੂਮੈਂਟ ਲੈ ਕੇ ਆਉਣਾ, ਠੀਕ ਹੈ। ਅੱਗੇ ਬਈ ਕਾਸਟ ਸਰਟੀਫਿਕੇਟ ਹੈ। ਜੇ ਤੁਸੀਂ ਕਿਸੇ ਕੈਟਾਗਰੀ ਦੇ ਨਾਲ ਸੰਬੰਧ ਰੱਖਦੇ ਹੋ, ਜਿਵੇਂ BC, SC, handicapped ਜਾਂ ਉਹ ਮਤਲਬ ਆਪਣਾ ਕੈਟਾਗਰੀ ਨਾਲ ਸੰਬੰਧਿਤ ਜੋ ਵੀ ਰੱਖਦਾ ਉਹਨੇ ਆਪਣਾ ਲੈ ਕੇ ਜਾਣਾ। If applicable ਤਾਂ ਲਿਖਿਆ ਬਈ ਵੀ ਜਨਰਲ ਨੂੰ ਇਹਦੀ ਲੋੜ ਨਹੀਂ, ਠੀਕ ਹੈ, ਜਨਰਲ ਤਾਂ ਬਈ ਜਨਰਲ ਹੀ ਹੈ, ਠੀਕ ਹੈ। ਤੇ ਅੱਗੇ ਬਈ ਸੱਤਵੇਂ ਨੰਬਰ ਤੇ all semester wise mark sheet of ITI, ਠੀਕ ਹੈ ਬਈ। ITI ਦੇ ਬਈ ਤੁਸੀਂ ਪਹਿਲੇ ਸਾਲ ਦਾ ਰਿਜ਼ਲਟ ਤੁਹਾਡਾ, ਹਨਾ, ਤੇ ਦੂਜੇ ਸਾਲ ਦਾ ਰਿਜ਼ਲਟ, ਕੰਬਾਈਨ ਮਾਰਕਸ਼ੀਟ, ਉਹ ਸਭ ਲੈ ਕੇ ਜਾਣੀਆਂ ਨੇ ਬਈ, ਜਿੰਨੀਆਂ ਵੀ ਹੈਗੀਆਂ ਨਾ ਤੁਹਾਡੇ ਕੋਲ ਚਾਰੇ ਸਰਟੀਫਿਕੇਟ ਨੇ ਉਹ ਤੇ ਡਿਗਰੀ ਆ ਆਈ ਗਈ ਬਈ ਪਹਿਲਾਂ।
ਉਹ ਲੈ ਕੇ ਜਾਣੇ ਨੇ ਬਈ। ਤੇ ਬਈ ਲਾਸਟ ਪੁਆਇੰਟ ਹੈ ਆਪਣਾ ਅੱਠਵਾਂ, ਇਹ ਮੇਰੇ ਬਈ ਹੈਂਡੀਕੈਪਟ ਵੀਰ ਨੇ ਜਿਨ੍ਹਾਂ ਨੇ ਪੋਸਟਾਂ ਅਪਲਾਈ ਕੀਤੀਆਂ ਹੋਈਆਂ ਨੇ, ਇਹ ਉਹਨਾਂ ਵਾਸਤੇ ਹੈ ਬਈ। ਉਹ ਆਪਣਾ ਹੈਂਡੀਕੈਪਟ ਕੈਟਾਗਰੀ ਦਾ ਇਹ ਦੋ ਹੁੰਦੇ ਨੇ ਬਈ, ਹੁਣ ਇੱਕ ਨਵੇਂ ਬਣੇ ਨੇ ਜਿਹੜੇ ਆਪਣੇ UID card, ਉਹਨਾਂ ਨੇ ਬਈ ਆਪਣਾ ID card ਵੀ ਲੈ ਕੇ ਜਾਣੇ ਨੇ ਤੇ ਸਰਟੀਫਿਕੇਟ ਵੀ ਬਈ ਜਿਹੜਾ ਉਹਦਾ ਨਿਕਲਦਾ ਨਾ, ਉਹ ਸਰਟੀਫਿਕੇਟ ਵੀ ਆਪਦਾ ਓਰੀਜਨਲ ਜ਼ਰੂਰ ਲੈ ਕੇ ਜਾਇਓ ਬਈ, ਠੀਕ ਹੈ। ਤੇ ਬਾਕੀ ਬਈ ਜਿਹੜੀਆਂ ਇਹਦੀਆਂ ਡੇਟਾਂ ਨੇਗੀਆਂ, ਉਹ ਵੀ ਆਪਾਂ ਨੂੰ ਜਲਦੀ ਮਿਲ ਜਾਣਗੀਆਂ। ਬਾਅਦ ਜਦੋਂ ਲਿਸਟਾਂ ਬਾਈ ਅੱਜ ਪੈ ਚੁੱਕੀਆਂ ਨੇ, ਤਾਂ ਜਿਹੜੀਆਂ ਆਪਣੀਆਂ ਡੇਟਾਂ ਨੇ ਉਹ ਵੀ ਬਈ ਨਾਲ ਦੀ ਨਾਲ ਹੁਣ ਪੈਣ ਵਾਲੀਆਂ ਹੀ ਨੇ, ਉਹ ਤੁਹਾਨੂੰ ਬਈ ਆਪਾਂ ਅਗਲੀ ਵੀਡੀਓ ਦੇ ਵਿੱਚ ਜਲਦੀ ਹੀ ਦੱਸਾਂਗੇ, ਠੀਕ ਹੈ। ਧੰਨਵਾਦ ਜੀ।